ਇਹ ਤੁਹਾਡੀ ਉਮਰ ਦੇ ਬਜ਼ੁਰਗ ਆ, ਤੁਹਾਡੀ ਪੀੜ੍ਹੀ ਆ ਜਿਹੜੀ ਇੰਨਾ ਫਿਕਰ ਕਰਦੀ ਆ। ਅੱਜ ਕੱਲ ਕੋਈ ਫਿਕਰ ਨਹੀਂ ਕਰਦਾ ਇੰਨੀ। ਉਹ ਜਿਹੜਾ ਅੱਜ ਕੱਲ ਉਹ ਚੱਲਿਆ ਆ ਮੋਏ ਮੋਏ, ਉਹ ਤੁਹਾਡੇ ਪਿੰਡ ਤੋਂ ਬਣਿਆ?
ਹਾਂਜੀ, ਨਹੀਂ।
ਐਵੇਂ ਗਾਣਿਆਂ 'ਚ ਕਰਦੇ ਨਹੀਂ ਰਹਿੰਦੇ ਨਿੱਕੇ ਨਿੱਕੇ।
ਢੱਠਣ ਦੇ ਨਾਲ ਇਹ ਹੁਣ ਵੀ ਮੇਰੇ ਮਨ 'ਚ ਕੋਈ ਨਾ ਖੁਦੀ ਗੁਮਾਨ ਨਹੀਂ ਰਿਹਾ।
ਠੀਕ ਹੈ, ਠੀਕ।
ਹਾਂਜੀ, ਮੰਜ਼ਲ ਉਹ ਚੰਗੀ ਆ ਜਿਹੜੀ ਖੁਦੀ ਖਤਮ ਹੋ ਜਾਏ ਵਿੱਚੋਂ ਸਰੀਰ ਤੋਂ।
ਸਹੀ ਕਹੀ ਗੱਲ, ਬਿਲਕੁਲ। ਹਾਂਜੀ।
ਫੇਰ ਕਹਿੰਦਾ ਉਸ ਤੋਂ ਬਾਅਦ ਕਹਿੰਦਾ ਜੀ ਹੁਣ ਮੈਂ ਘੁਲਣਾ ਬੰਦ ਕਰਤਾ।
ਸਾਡੇ ਮਸੀਤੀ ਇੱਥੇ ਹੈ ਜੀ ਆਪਣੇ, ਇੱਕ ਕੈਂਪ ਲੱਗਦਾ ਉਹਦੇ ਅੱਖਾਂ ਦਾ।
ਜਿਹੜੇ ਅੱਗੇ ਦੇਖਾਂ ਤਾਂ ਕੈਬਨ ਉਹਦੇ।
ਉਹ ਕੌਣ ਡਾਕਟਰ ਹੁੰਦਾ ਸੀ? ਬੜੇ ਫੇਮਸ ਡਾਕਟਰ ਹੁੰਦੇ ਸੀ। ਕਿੰਨੀ ਉਮਰ ਤੁਹਾਡੀ
ਉਹ ਕਰਦੇ ਨੂੰ ਪਤਾ ਸੀ।
ਆ? ਕੀ ਹੋਇਆ ਲੱਤ ਨੂੰ, ਕੀ ਹੋਇਆ? ਹਾਂਜੀ ਹਾਂਜੀ, ਹਾਂ, ਸੁੱਕ ਗਈ ਆ, ਸੁੱਕ ਗਈ ਆ।
ਇੱਥੋਂ ਲੱਗ ਕੇ ਇਹਦਾ ਟੱਟੀ ਐ ਸੁੱਕੀ ਆ, ਉਹ ਡੰਡੇ ਦਾ ਮਾੜਾ ਮਾੜਾ ਤੁਰਦਾ ਮੈਂ।
ਹਾਂ ਹਾਂ। ਲਓ ਜੀ, ਐਦਾਂ ਹੀ ਹੁੰਦਾ ਆ ਜੀ, ਜਿੱਦਾਂ ਮੈਂ ਨਿਕਲਦਾ ਆ ਬਜ਼ੁਰਗਾਂ ਨੂੰ ਮਿਲਦਾ ਰਸਤੇ ਵਿੱਚ, ਮੈਨੂੰ ਬਹੁਤ ਚੰਗਾ ਲੱਗਦਾ। ਅੱਗੇ ਕੋਈ ਮਿਲਦਾ ਤਾਂ ਤੁਹਾਨੂੰ ਮੈਂ ਉਹਨਾਂ ਨਾਲ ਗੱਲ ਕਰਾਵਾਂਗਾ, ਉਹਨਾਂ ਬਾਰੇ ਜਾਣਾਂਗੇ। ਲਓ ਜੀ, ਰਸਤੇ 'ਚ ਜਾ ਰਹੇ ਬਾਬਾ ਜੀ, ਇਹਨਾਂ ਨਾਲ ਗੱਲਬਾਤ ਕਰਦੇ ਆ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ। ਹੋਰ ਕਿੱਧਰ ਨੂੰ ਜਾ ਰਹੇ ਜੀ?
ਮੈਂ ਇੱਥੇ ਲਾਗੇ ਜਾਣਾ
ਕਿਹੜਾ ਪਿੰਡ ਆਪਣਾ?
ਆ, ਟਾਂਡਾ ਹੈ ਜੀ।
ਅੱਛਾ, ਤੁਸੀਂ ਟਾਂਡੇ ਤੋਂ ਆਏ ਆ?
ਹਾਂ ਹਾਂ,
ਉੱਦਾਂ ਜਾ ਰਹੇ ਆ ਆਪਣੇ ਰਿਸ਼ਤੇਦਾਰਾਂ ਦੇ ਕਿਤੇ?
ਹਾਂਜੀ ਹਾਂਜੀ।
ਅੱਛਾ ਜੀ, ਕਿੰਨੀ ਉਮਰ ਆਪਣੀ?
ਮੇਰੀ 74 ਸਾਲ ਆ ਜੀ।
ਅੱਛਾ ਜੀ, ਅੱਛਾ। ਸਾਈਕਲ ਕਦੋਂ ਦਾ ਚਲਾਉਂਦੇ ਆ?
ਸਾਈਕਲ ਮੈਂ ਸ਼ੁਰੂ ਤੋਂ ਚਲਾਉਣਾ ਭਾਈ।
ਅੱਛਾ ਜੀ, ਕਿਆ ਬਾਤਾਂ ਜੀ।
ਮੋਟਰਸਾਈਕਲ ਵੀ ਹੈਗਾ, ਮੁੰਡੇ ਚਲਾ ਦਿੰਦੇ, ਮੈਂ ਨਹੀਂ ਚਲਾਇਆ ਕਦੀ। ਮੈਂ ਸਾਈਕਲ ਤੇ ਜਾਂਦਾ ਬਸ ਜਾਂ ਪੈਦਲ।
ਅੱਛਾ ਜੀ, ਅੱਛਾ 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 ਜੀ, ਅੱਛਾ।
ਚੱਲਿਆ ਟਾਂਡੇ ਖਾਸ ਬਾਜ਼ਾਰ ਦੇ ਵਿੱਚ।
ਟਾਂਡੇ ਕਿੱਥੇ ਕੁ ਰਹਿੰਦੇ ਤੁਸੀਂ? ਅੱਛਾ, ਖਾਸ। ਮੈਂ ਜਾਜੇ ਤੋਂ ਆ।
ਤੁਸੀਂ ਜਾਂਦੇ ਤੂੰ ਆ?
ਹਾਂਜੀ ਹਾਂਜੀ, ਜਾਜੇ ਤੋਂ।
ਕਿੱਧਰ ਨੂੰ ਚੱਲੇ ਤੁਸੀਂ?
ਉੱਦਾਂ ਹੀ ਘੁੰਮਣ ਨਿਕਲਿਆ ਸੀ।
ਮੈਂ ਜਰਾ ਕੁ ਇੱਥੇ ਚੱਲਿਆ, ਸਾਡਾ ਇੱਕ ਰਿਸ਼ਤੇਦਾਰ ਬਿਮਾਰ ਸੀਗਾ, ਮੈਂ ਕਿਹਾ ਪਤਾ ਲੈ ਆਵਾਂ।
ਅੱਛਾ ਜੀ, ਅੱਛਾ ਅੱਛਾ ਜੀ,
ਵੱਡਾ ਮੈਂ ਹੀ ਆ ਘਰ ਚੋਂ ਭਾਜੀ, ਤੇ ਮੈਂ ਕਿਹਾ ਮੇਰਾ ਫਰਜ਼ ਬਣਦਾ, ਬਾਕੀ ਆਪੇ।
ਅੱਛਾ ਜੀ। ਉਹ ਇਹ ਦੇਖੋ ਜੀ, ਇੱਕ ਗੱਲ ਦੱਸਾਂ ਤੁਹਾਨੂੰ, ਇਹ ਤੁਹਾਡੀ ਉਮਰ ਦੇ ਬਜ਼ੁਰਗ ਆ, ਤੁਹਾਡੀ ਪੀੜ੍ਹੀ ਆ ਜਿਹੜੀ ਇੰਨਾ ਫਿਕਰ ਕਰਦੀ ਆ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ, ਬਾਕੀ ਕੋਈ ਨਹੀਂ ਕਰਦਾ ਹੈਗਾ।
ਅੱਜ ਕੱਲ ਕੋਈ ਫਿਕਰ ਨਹੀਂ ਕਰਦਾ ਇੰਨੀ।
ਹਾਂ, ਉਹਨਾਂ ਨੂੰ ਪਤਾ ਹੀ ਨਹੀਂ ਹੈਗਾ।
ਹਾਂਜੀ, ਪਤਾ ਰਿਸ਼ਤੇਦਾਰੀਆਂ ਦਾ ਨਹੀਂ ਪਤਾ। ਹੁਣ ਦੇਖੋ ਆਪਾਂ ਥੋੜਾ ਬਹੁਤ ਮਿਲੇ ਆ, ਪਰ ਅਸੀਂ ਬਹੁਤਿਆਂ ਨੇ ਦੀ ਜਾ ਹੁੰਦਾ ਸਾਡੇ ਕੋਲੋਂ।
ਹਾਂਜੀ ਹਾਂਜੀ, ਹਾਂ ਠੀਕ ਹੈ ਜੀ।
ਜਿੰਨੇ ਸਾਡੇ ਬਜ਼ੁਰਗ ਜਾਂਦੇ ਹੁੰਦੇ ਸੀ ਨਾ, ਜਦ ਆਉਂਦੇ ਹੁੰਦੇ ਸੀ, ਉਹ ਘਟ ਗਿਆ ਜੀ ਬਹੁਤ।
ਨਹੀਂ ਜਾ ਹੁੰਦਾ। ਹਾਂ ਹਾਂਜੀ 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 ਹਾਂਜੀ, ਆਪਾਂ ਵੀ ਤਾਂ ਹੀ ਜਾਈਦਾ ਉਹਨਾਂ ਦੇ। ਸਾਡੀ ਇਸੇ ਸੜਕ ਤੇ ਦੋ ਤਿੰਨ ਭੈਣਾਂ ਆ, ਰੰਗਪੁਰ ਕਧਾਰੀ।
ਅੱਛਾ ਜੀ, ਅੱਛਾ ਅੱਛਾ। ਨਰੰਗਪੁਰ ਕੰਧਾਲੀ ਤੇ ਹੋਰ
ਹਾਂਜੀ, ਹੋਰ ਇੱਕ ਵੱਡੀਆਂ ਧੂਤਾਂ।
ਉਹ ਤਾਂ ਦੂਰ ਆ ਫੇ। ਅੱਛਾ, ਵੱਡੀਆਂ ਛੋਟੀਆਂ ਧੂਤਾਂ ਥੋੜੀ ਹੈਗੀਆਂ ਆ।
ਉਹ ਨਹੀਂ ਨਹੀਂ, ਉਹ ਸੜਕਾਂ ਉਹ ਧੂਤਾਂ ਹੀ ਆ।
ਆਹੋ, ਧੂਤਾਂ ਹੀ ਆ ਇਕੱਲਾ ਹੀ।
ਹਾਂਜੀ
ਹਾਂਜੀ। ਉੱਦਾਂ ਤੁਸੀਂ ਇੱਕ ਕੋਈ ਨੌਜਵਾਨਾਂ ਨੂੰ ਸੁਨੇਹਾ ਦੇਣਾ ਹੋਵੇ ਉੱਦਾਂ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ। ਦੇਖੋ ਜੀ, ਮੈਂ ਤਾਂ ਉਹਨਾਂ ਨੂੰ ਇਹੋ ਹੀ ਕਹਿਣਾ।
ਇਹ ਐਕਚੁਅਲੀ ਮੇਰੇ ਇੱਥੇ ਰਿਕਾਰਡਰ ਲੱਗੀ ਆ, ਕੈਮਰਾ ਲੱਗਾ ਆ, ਇਹ ਰਿਕਾਰਡ ਕਰਦਾ ਰਹਿੰਦਾ।
ਅੱਛਾ ਜੀ, ਠੀਕ ਆ ਜੀ, ਵੈਰੀ ਗੁੱਡ।
ਫਿਰ ਮੈਂ ਕੋਈ ਕੰਮ ਦੀਆਂ ਗੱਲਾਂ ਹੁੰਦੀਆਂ ਨਾ, ਉਹ ਫਿਰ ਇੰਟਰਨੈਟ ਤੇ ਪਾਉਣਾ ਰਹਿਣਾ।
ਹਾਂ ਠੀਕ ਆ ਜੀ। ਦੇਖੋ ਜੀ, ਮੈਂ ਹਾਂ ਠੀਕ ਆ, ਹਾਂ ਮੈਂ ਤਾਂ ਇਹੋ ਹੀ ਕਹਿਣਾ ਚਾਹੁੰਦਾ ਵੀ ਤੁਸੀਂ ਸਿਆਣੇ ਬਣੋ।
ਹਾਂਜੀ ਹਾਂਜੀ ਹਾਂ ਹਾਂਜੀ
ਜਿੱਦਾਂ ਅਸੀਂ ਆਪਣੇ ਚੱਲਦੇ ਹਾਂ, ਮਾਂ ਬਾਪ ਦੀ ਸੇਵਾ ਕਰਦੇ ਹਾਂ ਤਾਂ ਤੁਸੀਂ ਵੀ ਕਰੋ ਅਤੇ ਬਾਕੀ ਚੰਗੇ ਕੰਮ ਕਰੋ, ਕੋਈ ਗਲਤ ਪਾਸੇ ਨਸ਼ਿਆਂ ਵਾਲੇ ਪਾਸੇ ਨਾ ਜਾਓ।
ਹਾਂਜੀ ਹਾਂਜੀ ਹਾਂਜੀ, ਠੀਕ ਆ, ਬਿਲਕੁਲ ਜੀ, ਬਿਲਕੁਲ।
ਬਸ ਇਹੋ ਸਾਡਾ ਕਹਿਣਾ ਹੈਗਾ ਵਾ। ਬਾਕੀ ਮੰਨਦੇ ਹੈ ਨਹੀਂ ਨਿਆਣੇ,
ਹਾਂਜੀ, ਮਨ ਦੇ ਮਨ ਆਪਣੀ ਮਰਜ਼ੀ ਕਰਦੇ ਆ।
ਆਪਣੀ ਮਰਜ਼ੀ ਕਰਦੇ ਭਾਜੀ।
ਹਾਂਜੀ ਜੀ।
ਹਾਂਜੀ, ਜਾਇਓ।
ਚਲੋ ਬਾਬਾ ਜੀ, ਮੈਂ ਇੱਧਰ ਨੂੰ ਜਾਣਾ ਜਰਾ ਹੈ, ਫੇਰ ਮਿਲਦੇ ਆ। ਚਲੋ ਚੰਗਾ ਜੀ, ਸਤਿ ਸ਼੍ਰੀ ਅਕਾਲ।
ਲਓ ਜੀ, ਐਦਾਂ ਹੀ ਹੁੰਦਾ ਆ ਜੀ, ਜਿੱਦਾਂ ਮੈਂ ਨਿਕਲਦਾ ਆ ਬਜ਼ੁਰਗਾਂ ਨੂੰ ਮਿਲਦਾ ਰਸਤੇ ਵਿੱਚ, ਮੈਨੂੰ ਬਹੁਤ ਚੰਗਾ ਲੱਗਦਾ। ਚਲੋ ਅੱਗੇ ਕੋਈ ਮਿਲਦਾ ਤਾਂ ਤੁਹਾਨੂੰ ਮੈਂ ਉਹਨਾਂ ਨਾਲ ਗੱਲ ਕਰਾਵਾਂਗਾ, ਉਹਨਾਂ ਬਾਰੇ ਜਾਣਾਂਗੇ। ਕੋਈ ਕੋਸ਼ਿਸ਼ ਕਰਦੇ ਆ। ਅੱਗੇ ਮਸੀਤੀ ਪਿੰਡ ਆਉਣ ਵਾਲਾ ਆ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ, ਮਸੀਤ ਪਾਲਕੋਟ, ਤੇ ਉਸ ਤੋਂ ਅੱਗੇ ਮੋਹਾ।
ਸਤਿ ਸ਼੍ਰੀ ਅਕਾਲ ਜੀ।
ਉਹ ਤੁਸੀਂ ਕਿੱਧਰ ਨੂੰ ਤੁਰੇ ਜੀ?
ਮੈਂ ਉਹ ਘੁੰਮਣ ਚੱਲਿਆ ਸੀ।
ਕਿੱਥੇ ਦੇ ਆ ਤੁਸੀਂ? ਕਿੱਥੇ ਦੇ ਰਹਿਣ ਵਾਲੇ ਆ?
ਇਹ ਇੱਥੇ ਦੇ ਰਹਿਣੇ ਵਾਲੇ ਆ।
ਤੇ ਮਤਲਬ ਪੁਰਾਣੇ ਇੱਥੇ ਹੀ ਰਹਿੰਦੇ ਆ?
ਹਾਂਜੀ
ਅੱਛਾ, ਮਸੀਤੀ ਦੇ।
ਹਾਂਜੀ।
ਅੱਛਾ, ਕਿੰਨੀ ਉਮਰ ਤੁਹਾਡੀ?
ਬਾਬਾ ਉਹ ਕਾਡੇ ਨੂੰ ਪਤਾ ਸੀ ਉਮਰ ਕਿੰਨੀ, ਮੈਨੂੰ ਨਹੀਂ, ਉਹ ਕਾਡੇ ਨੂੰ ਪਤਾ ਸੀ।
ਨਹੀਂ ਪਤਾ ਤੁਹਾਨੂੰ? ਆ ਕੀ ਹੋਇਆ ਲੱਤ ਨੂੰ, ਕੀ ਹੋਇਆ ਤੁਹਾਡੀ?
ਇਹ ਭਾਜੀ ਟੀਕਾ ਟੀਕਾ ਲਾ ਠਾਈ ਪੁੱਠਾ ਨਰਸ ਨਾਲ।
ਕਦੋਂ ਦੀ ਗੱਲ ਆ?
ਇਹ ਪਰੂ ਦੀ ਉਹ ਪੁੰਨੇ ਪੁੰਨੇ ਰਹਿੰਦੇ ਸੀ ਅਸੀਂ।
ਤੁਸੀਂ ਕਿੱਥੇ ਰਹਿੰਦੇ? ਪੁਣੇ?
ਨਹੀਂ, ਇੱਥੇ ਸਕੂਲ ਦੇ ਲਾਗੇ ਘਰ ਆ ਮੇਰਾ।
ਅੱਛਾ ਅੱਛਾ, ਤੇ ਉੱਦਾਂ ਕਰਦੇ ਕੀ ਸੀਗੇ ਤੁਸੀਂ?
ਮੈਂ ਪੀਰਾਂ ਦੇ ਬੈਠਦਾ,
ਨਹੀਂ, ਉੱਦਾਂ ਪਹਿਲਾਂ ਕੀ ਕਰਦੇ ਸੀ?
ਪਹਿਲਾਂ ਕੁਛ ਨਹੀਂ ਕਰਦਾ ਸੀ।
ਕੋਈ ਕੰਮਕਾਰ ਆਪਣਾ?
ਨਾ ਕੋਈ ਨਹੀਂ।
ਅੱਛਾ ਅੱਛਾ ਅੱਛਾ, ਠੀਕ। ਕੀ ਨਾਮ ਆਪਣਾ?
ਮੇਰਾ ਇਹਨੇ ਦੀਪਾ।
ਦੀਪਾ। ਅੱਛਾ ਅੱਛਾ ਅੱਛਾ, ਠੀਕ ਆ।
ਹਾਂਜੀ।
ਮੈਂ ਦੇਖਿਆ ਵੀ ਆ ਇਦਾਂ ਤੁਰ ਰਹੇ ਆ ਤੇ ਮੈਂ ਪੁੱਛਾਂ ਕੀ ਗੱਲ ਹੋਈ ਆ।
ਔਰ ਭਾਜੀ ਇਹ ਟੀਕਾ ਪੁੱਠਾ ਲਾਤਾ ਜੀ ਉਹਨਾਂ ਨੇ।
ਹੋਰ ਜੀ ਬਾਜੀ, ਕੀ ਹਾਲ ਜੀ? ਠੀਕ ਆ। ਨਾੜ ਚ ਲੱਗ ਗਿਆ ਜਾਂ?
ਹਾਂਜੀ ਹਾਂਜੀ, ਉਹ ਖੂਨ ਸੁੱਕ ਗਿਆ ਸੀ।
ਅੱਛਾ, ਓਹੋ, ਹੁਣ ਉੱਦਾਂ ਠੀਕ ਆ?
ਹਾਂ, ਉਹ ਤਾਂ ਠੀਕ ਆ।
ਤੁਰਨਾ ਔਖਾ ਹੁੰਦਾ ਹੈ ਨਾ?
ਹਾਂਜੀ ਹਾਂਜੀ।
ਅੱਛਾ ਅੱਛਾ, ਤੇ ਘਰ ਕੌਣ ਆ?
ਮੰਮੀ ਹੈ, ਬੀਬੀ ਆ।
ਅੱਛਾ ਅੱਛਾ, ਠੀਕ। ਮਤਲਬ ਘਰ ਦੇ ਹੈ ਰੋਟੀ ਪਾਣੀ ਨੂੰ?
ਹਾਂਜੀ ਹਾਂਜੀ।
ਅੱਛਾ ਅੱਛਾ, ਬਾਬਿਆਂ ਦੇ ਕਿਹਦੇ ਬਹਿੰਦੇ ਤੁਸੀਂ?
ਆ ਜਗ੍ਹਾ ਨਹੀਂ ਆ ਆ ਲਾਲ ਯਾਰ।
ਮੈਂ ਅੱਛਾ, ਮੈਨੂੰ ਪਤਾ ਨਹੀਂ ਕੀ ਨਾਮ ਆ ਬਾਬਿਆਂ ਦਾ, ਕੀ ਨਾਮ ਆ ਬਾਬਿਆਂ ਦਾ?
ਬਾਬੇ ਨੂੰ ਪਤਾ ਨਹੀਂ ਸੀ।
ਅੱਛਾ, ਪਤਾ ਨਹੀਂ। ਚਲੋ ਠੀਕ ਆ, ਠੀਕ ਆ, ਠੀਕ ਆ। ਹੁਣ ਉੱਥੇ ਚੱਲੇ ਤੁਸੀਂ?
ਨਹੀਂ ਨਹੀਂ, ਉਹਦੇ ਘੁੰਮਣ ਚੱਲਿਆ ਸੀ ਮੈਂ।
ਅੱਛਾ, ਉੱਦਾਂ ਹੀ ਚੱਲੇ ਆ। ਠੀਕ ਆ, ਠੀਕ ਆ।
ਹਾਂਜੀ ਹਾਂਜੀ। ਬਾਬਾ ਜੀ ਤੁਹਾਨੂੰ ਲੱਤ ਦਿਖਾ ਦਿੰਦੇ ਆ। ਇੱਥੋਂ ਲੱਗ ਕੇ ਇਹਦਾ ਟੱਟੀ ਇਹ ਸੁੱਕੀ ਆ।
ਹਾਂਜੀ ਹਾਂਜੀ, ਹਾਂ, ਸੁੱਕ ਗਈ ਆ, ਸੁੱਕ ਗਈ ਆ। ਹਾਂ ਹਾਂ
ਉਹ ਡੰਡੇ ਦਾ ਮਾੜਾ ਮਾੜਾ ਤੁਰਦਾ ਮੈਂ। ਟੀਕਾ ਲਾਤਾ ਸੀ ਪੁੰਨੇ।
ਹਾਂ, ਨਹੀਂ ਔਖਾ। ਅੱਛਾ ਅੱਛਾ
ਪੁਣੇ ਪਹਿਲਾਂ ਪੁੰਨੇ ਲੈਂਦੇ ਸੀ ਅਸੀਂ। ਡੈਡੀ ਤਾਂ ਨੌਕਰੀ ਕਰਦਾ ਜੀ ਮਿਲਟਰੀ 'ਚ।
ਅੱਛਾ ਅੱਛਾ ਜੀ, ਅੱਛਾ, ਮਿਲਟਰੀ 'ਚ। ਅੱਛਾ ਅੱਛਾ
ਹਾਂਜੀ, ਉਹ ਟੀਕਾ ਪੁੱਠਾ ਲਾਤਾ ਜੀ ਉਹਨਾਂ ਨੇ।
ਅੱਛਾ, ਕਾਹਦਾ ਟੀਕਾ ਲਾਇਆ ਸੀ?
ਉਹ ਪਤਾ ਨਹੀਂ ਬਾਹਰ ਚੜਿਆ ਸੀ, ਬਾਹਰ ਟੀਕਾ ਲਾਤਾ ਪੁੱਠਾ ਉਹਨਾਂ।
ਅੱਛਾ, ਬੁਖਾਰ ਚੜਿਆ ਸੀ। ਕਿੱਥੇ ਕਿੱਥੇ ਲਾਇਆ ਸੀ? ਮਤਲਬ ਕਦੋਂ ਦੀ ਗੱਲ ਆ?
ਇਹ ਪਰੂ ਦੀ।
ਮਤਲਬ ਨਹੀਂ ਨਹੀਂ, ਕਿੱਥੇ? ਇੱਥੇ ਪਿੰਡ ਹੀ?
ਨਹੀਂ, ਪੁੰਨੇ ਲੱਗਾ ਜੀ।
ਪੁਣੇ, ਉਹ ਮਹਾਰਾਸ਼ਟਰਾ।
ਹਾਂਜੀ ਹਾਂਜੀ ਹਾਂਜੀ
ਅੱਛਾ ਅੱਛਾ, ਤੁਸੀਂ ਮਿਲਟਰੀ ਚ ਨਾਲ ਸੀ ਉਹਨਾਂ ਦੇ। ਠੀਕ ਆ, ਠੀਕ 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 ਠੀਕ।
ਹਾਂਜੀ ਹਾਂਜੀ ਹਾਂਜੀ।
ਚਲੋ, ਆ ਤੇਲ ਲੈ ਕੇ ਚੱਲੇ, ਤੇਲ ਬਾਬਿਆਂ ਦੇ?
ਨਹੀਂ ਨਹੀਂ, ਉੱਦਾਂ ਹੀ ਰੱਖੀ ਬੋਤਲ।
ਅੱਛਾ ਅੱਛਾ ਅੱਛਾ, ਚਲੋ ਫੇਰ ਮਿਲਾਂਗਾ ਆਉਂਦਾ ਜਾਂਦਾ। ਠੀਕ ਆ ਜੀ, ਚਲੋ ਚੰਗਾ ਮੇਰਾ ਭਰਾ।
ਠੀਕ ਆ ਜੀ,
ਹਾਂ ਲਈ ਮੇਰਾ ਭਰਾ, ਕੁਲਚੇ ਕੁਲਚੇ ਖਾ ਲਿਓ, ਜੋ ਦਿਲ ਕਰਦਾ ਖਾ ਲਿਓ।
ਠੀਕ ਆ ਜੀ।
ਫੇਰ ਮੈਂ ਆਉਂਦਾ ਜਾਂਦਾ ਮਿਲਾਂਗਾ, ਕੋਈ ਨਹੀਂ, ਹੈਨਾ?
ਅੱਛਾ ਜੀ, ਅੱਛਾ ਜੀ,
ਚੱਲ ਮੇਰਾ ਭਰਾ ਦੀਪਾ, ਚੰਗਾ ਹੈ, ਓਕੇ, ਖੁਸ਼ ਰਹੋ, ਧਿਆਨ ਰੱਖੋ ਆਪਣਾ ਨਾਲੇ।
ਚੰਗਾ ਜੀ, ਠੀਕ ਆ ਜੀ, ਚੰਗਾ ਜੀ।
ਚੰਗਾ ਜੀ, ਚੰਗਾ, Okay bye. ਲਓ ਜੀ, ਦੇਖ ਲਓ ਦੁਨੀਆ ਯਾਰਾ ਰੰਗ ਬਿਰੰਗੀ, ਮਸੀਤ ਪਲਕੋਟ ਬੁੱਢੀ ਪਿੰਡ ਲੈਫਟ ਸਾਈਡ ਮੋਹਾ ਜੌਲਾਂ ਸਿੱਧੇ। ਸਤਿ ਸ਼੍ਰੀ ਅਕਾਲ ਜੀ ਬਜ਼ੁਰਗੋ। ਸਾਡੇ ਮਸੀਤੀ ਇੱਥੇ ਹੈ ਜੀ, ਆਪਣੇ ਇੱਕ ਕੈਂਪ ਲੱਗਦਾ ਹੁੰਦੇ ਅੱਖਾਂ ਦਾ।
ਉਹ ਜਿਹੜੇ ਅੱਖਾਂ ਦਾ ਕੈਂਪ ਲਾਉਂਦੇ।
ਹਾਂਜੀ ਹਾਂਜੀ।
ਉਹ ਕੌਣ ਡਾਕਟਰ ਹੁੰਦਾ ਸੀ? ਬੜੇ ਫੇਮਸ ਡਾਕਟਰ ਹੁੰਦੇ ਸੀ।
ਉਹ ਇੱਥੇ ਦੇ ਮਸੀਤੀ ਦੇ ਸੀਗੇ ਡਾਕਟਰ, ਉਹ ਉਹਦਾ ਕਰਮੂ ਸ਼ਾਹ ਦਾ ਮੁੰਡਾ ਬਾਬਾ ਕਰਾਓ ਮੁਕੇਰੀਆਂ ਕੀ ਉਹਦਾ ਨਾਂ ਆ, ਜਗਦੀਸ਼ ਕਿ ਜਗਜੀਤ?
ਸੈਣੀ ਸੈਣੀ ਆਓ ਜਗਦੀਸ਼ ਸੈਣੀ,
ਅੱਜ ਤੋਂ ਮੈਂ ਪਤਾ ਕਿੰਨੇ ਸਾਲ ਪਹਿਲਾਂ ਦੀ ਗੱਲ ਕਰਦਾ ਜੀ, ਮੈਂ 8ਵੀਂ ਚ ਪੜ੍ਹਦਾ ਹੁੰਦਾ ਸੀ ਮੈਨੂੰ ਲੱਗਦਾ।
ਉਹ ਮੁਕੇਰੀਆਂ ਤੋਂ ਦਿੰਦੇ ਹੁਣ।
10-12 ਸਾਲ ਪਿਛਲੀ ਗੱਲ ਆ, ਪਹਿਲੇ ਕੈਂਪ ਲੱਗਦੇ ਸੀਗੇ, ਹੁਣ ਤਾਂ ਉਦਾਂ ਹੁਣ ਉਹ ਹੋਰ ਪਾਸੇ ਲੱਗਦੇ, ਕੈਂਪ ਲੱਗਦਾ ਆ, ਪਰ ਲੇਕਿਨ ਡਾਕਟਰ ਜਗਜੀਤ ਸਿੰਘ ਆਪ ਨਹੀਂ ਆਉਂਦੇ ਜੀ ਹੁਣ,
ਹਾਂਜੀ,
ਹੁਣ ਨਹੀਂ ਆਉਂਦੇ।
ਹੁਣ ਹੋਰ ਹੀ ਆਉਂਦੇ ਆ ਜੀ।
ਅੱਛਾ, ਲੱਗਦਾ ਹਰ ਸਾਲ ਕੈਂਪ ਲੱਗਦਾ ਜੀ, ਹੈ ਨਾ?
ਹਾਂਜੀ ਹਾਂਜੀ ਹਾਂਜੀ
ਅੱਛਾ ਅੱਛਾ, ਇਹ ਬੜਾ ਆਪਾਂ ਸਕਾਊਟ ਗਾਈਡ ਇੱਕ ਹੁੰਦੇ ਸੀ ਇਹ ਆਪਣੇ ਸਕੂਲਾਂ ਦੇ ਵਿੱਚ ਪਹਿਲਾਂ ਸਕਾਊਟ ਗਾਈਡ ਸੁਣੇ ਹੋਣੇ ਤੁਸੀਂ ਸ਼ਾਇਦ। ਉਹਨਾਂ ਸਾਡਾ ਫਿਰ ਇੱਦਾਂ ਪ੍ਰੋਜੈਕਟ ਲੱਗਦਾ ਹੁੰਦਾ ਸੀ ਵੀ ਚਲੋ ਜਾਓ ਜੀ ਤੁਸੀਂ ਵੀ ਨਾ ਦੇਖੋ ਕੀ ਹੁੰਦਾ ਕਿੱਦਾਂ ਆ ਸਾਰਾ।
ਹਾਂਜੀ ਹਾਂਜੀ ਹਾਂਜੀ, ਸਪੋਰਟ ਵਾਲਿਆਂ ਦੇ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ। ਆਪਣਾ ਕੀ ਕਾਰੋਬਾਰ ਜੀ?
ਬਸ ਮੈਂ ਪਾਠ ਕਰਦਾ।
ਅੱਛਾ ਜੀ, ਅੱਛਾ ਠੀਕ ਹੈ। ਪਿੰਡ ਦੇ ਗੁਰਦੁਆਰੇ ਜੀ?
ਨਹੀਂ,
ਅੱਛਾ, ਵੈਸੇ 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 ਚਲੋ, ਨਹੀਂ ਬਹੁਤ ਸੋਹਣਾ, ਬਹੁਤ ਸੋਹਣਾ। ਚਲੋ ਆਪਣਾ ਸ਼ੁਭ ਨਾਮ ਜੀ?
ਮੇਰਾ ਕੁਲਦੀਪ ਸਿੰਘ ਆ।
ਕੁਲਦੀਪ ਸਿੰਘ। ਚਲੋ ਠੀਕ ਆ ਜੀ, ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਕਿੱਥੋਂ ਆਉਂਦੇ ਤੁਸੀਂ?
ਟਾਂਡੇ ਦਾ ਜੀ।
ਟਾਂਡੇ ਤੋਂ ਆਉਂਦੇ। ਇੱਥੇ ਉੱਦਾਂ ਖੜੇ ਨਹੀਂ ਹੁੰਦੇ, ਬਾਈ ਚਾਂਸ ਕੋਈ ਲੱਭੇ ਲੱਭੇ ਹੈ ਨਾ
ਹਾਂਜੀ ਹਾਂਜੀ ਜੀ, ਸਾਲ ਮਾਉਣੇ ਪੈਂਦਾ ਸਰ।
ਸਾਲ ਉਹ ਨਹੀਂ, ਉਹ ਮੈਂ ਸਮਝ ਗਿਆ
ਉੱਦਾਂ ਮਤਲਬ ਆਮ ਜਿੱਦਾਂ ਪਿੰਡਾਂ 'ਚ ਆਉਂਦੇ ਟੈਂਪੂ ਪੰਜ ਪੰਜ, ਉੱਦਾਂ ਨਹੀਂ, ਇੱਕ ਸਵਾਰੀ ਦੋ ਸਵਾਰੀ ਤਾਂ।
ਹਾਂ, ਉੱਦਾਂ ਨਹੀਂ। ਚਲੋ ਠੀਕ ਆ ਭਰਾ ਜੀ, ਠੀਕ ਆ। ਵਾਰ ਬਾਬਾ ਜੋਤ ਅਲੀ ਸ਼ਾਹ ਜੀ, ਪੰਥ ਬਾਬਾ ਸ਼ੇਖ ਫਰੀਦ ਜੀ, ਪਿੰਡ ਮੋਹਾ। ਓਕੇ ਜੀ, ਚਲੋ ਵਧੀਆ। ਵਾਹ ਜੀ ਵਾਹ, ਦਰਬਾਰ ਬੜਾ ਪੁਰਾਣਾ ਲੱਗਦਾ ਹੈ ਬਈ। ਆ ਮੈਂ ਕਿਹਾ ਬੜੀ ਪੁਰਾਣੀ ਜਗ੍ਹਾ ਲੱਗਦੀ ਆ। ਸਤਿ ਸ਼੍ਰੀ ਅਕਾਲ।
ਵੀਡੀਓ ਬਣਾਉਣ ਆਏ ਨਾ?
ਬਸ ਉੱਦਾਂ ਹੀ ਲੱਗਾ ਰਹਿਣਾ ਮਜ਼ੇ ਨਾਲ।
ਹਾਂ, ਗੋਪਰੋ ਦੇ ਲਈ ਮੈਂ।
ਹਾਂ ਹਾਂ, ਅੱਜ ਕੱਲ੍ਹ ਨਿਆਣੇ ਸਭ ਕੁਝ ਦੇਖ ਲੈਂਦੇ ਆ। ਇੱਕ ਬਾਲ ਖਿਲਾ ਯਾਰ ਮੈਨੂੰ।
ਹਾਂਜੀ, ਖੇਲੋ।
ਸਤਿ ਸ਼੍ਰੀ ਅਕਾਲ ਜੀ। ਲੈ ਆ ਮੇਰਾ ਪੁੱਤ, ਇੱਕ ਬਾਲ ਖਿਲਾ ਜਰਾ ਵਧੀਆ ਜੀ।
ਮਾੜੇ ਗੋਪਰੋ ਲਾ ਲਓ, ਇਹ ਲਾਈ ਦੇਣਾ ਆ।
ਉਹ ਇਹਦੇ ਨਹੀਂ ਲੱਗਦੀ, ਲੈ ਧਿਆਨ ਤੇ ਆਪਾਂ ਪੁਰਾਣੇ ਖਿਲਾੜੀ ਆ।
ਏਦਾਂ ਕਿੱਦਾਂ ਲੱਗ ਜੂਗੀ ਦੱਸ? ਆ ਫੜੀ ਜਰਾ ਇੱਕ ਮਿੰਟ। ਤੁਸੀਂ ਦੋਨੇ ਜਾਣੇ ਲੱਗੇ, ਟੀਮ ਕਿੱਥੇ ਤੁਹਾਡੀ?
ਹਾਂਜੀ, ਉਹ ਆਏ ਨੇ।
ਹੈਂ?
ਉਹ ਗਏ ਘਰਾਂ ਨੂੰ।
ਪੇਪਰ ਪੂਪਰ ਚੱਲਦੇ ਆ ਨਾ ਹੁਣ?
ਹਾਂਜੀ ਨਾ।
ਤੁਸੀਂ ਕੱਲ੍ਹ ਹੀ ਖੇਲਣ ਲੱਗੇ ਜੇ ਪੇਪਰ ਚੱਲਦੇ ਤਾਂ। ਕਿੱਦਾਂ ਮੁੰਡਿਆ, ਕਿੱਥੇ ਰਹਿੰਦੇ ਆ? ਹੈਂ?
ਹਾਂਜੀ, ਮੋਹੇ ਰਹੀ ਹਾਂ।
ਮੋਹੇ ਦੇ ਹੀ? ਹੈਲੋ ਕਰ ਫੇਰ। ਚਲੋ ਫੇਰ ਕਿਹੜੀ ਕਲਾਸ 'ਚ ਪੜ੍ਹਦੇ ਆ?
ਫਿਫਥ।
ਫਿਫਥ ਆ? ਇਹ ਵੀ ਫਿਫਥ 'ਚ ਆ?
ਹਾਂਜੀ।
ਕਿੱਥੇ ਸਕੂਲੇ ਕਿਹੜਾ?
ਗਵਰਨਮੈਂਟ ਐਲੀਮੈਂਟਰੀ ਸਮਾਰਟ ਸਕੂਲ ਮੋਹਾ।
ਆਹਾ, ਉਹ ਜਿਹੜਾ ਅੱਜ ਕੱਲ੍ਹ ਉਹ ਚੱਲਿਆ ਆ ਮੋਏ ਮੋਏ, ਉਹ ਤੁਹਾਡੇ ਪਿੰਡ ਤੋਂ ਬਣਿਆ?
ਹਾਂਜੀ, ਨਹੀਂ।
ਐਵੇਂ ਗਾਣਿਆਂ 'ਚ ਕਰਦੇ ਨਹੀਂ ਰਹਿੰਦੇ ਨਿੱਕੇ ਨਿੱਕੇ, ਦੇਖਿਆ ਨਹੀਂ?
ਦੇਖੀਏ।
ਐਵੇਂ ਕੋਈ ਮਾੜੀ ਜੀ ਉਹ ਕੋਈ ਗੱਲ ਗੱਲ ਤੇ ਪਿੱਛੇ ਮੋਏ ਮੋਏ ਚੱਲਦਾ ਹੈ ਨਾ।
ਹਾਂ, ਗੱਲ ਤੇ ਮੋਏ ਮੋਏ।
ਚਲੋ ਆ ਜਾ ਜਰਾ, ਦੋ ਚਾਰ ਬੋਲਾਂ ਖਿਲਾ ਮੇਰਾ ਪੁੱਤ।
ਖਾ ਲੈ।
ਦੇਖ ਪਈ ਨਾ ਬਸ ਯਾਰ, ਮੈਂ ਨਹੀਂ ਉਹ ਖੇਡਣਾ, ਮੈਂ ਪਸੀਨਾ ਆਇਆ ਨਾ ਬਹੁਤ ਤੇ ਫਿਰ ਕੰਮ ਖਰਾਬ ਹੁੰਦਾ।
ਚੱਕ ਲੈ।
ਖੇਲਣਾ ਤੁਸੀਂ? ਖੇਲਾ ਯਾਰ।
ਇਹ ਬਾਬਾ ਜੋਤਲੀ ਸ਼ਾਹ ਸਰਕਾਰ ਹੋਇਆ 1932 ਦੇ ਵਿੱਚ ਮਤਲਬ ਪੂਰੇ ਹੋ ਗਏ ਤੇ 126 ਸਾਲ ਦੀ ਉਮਰ ਸੀ ਉਹ ਵੇਲੇ ਉਹਨਾਂ ਦੀ।
ਹਾਂਜੀ, ਠੀਕ ਆ ਜੀ। ਬੱਲੇ ਬੱਲੇ, ਅੱਛਾ ਜੀ।
ਹਾਂਜੀ, ਇਹ ਢੱਠਣ ਦੇ ਨਾਲ ਇਹ ਹੁਣ ਵੀ ਮੇਰੇ ਮਨ 'ਚ ਕੋਈ ਨਾ ਖੁਦੀ ਗੁਮਾਨ ਨਹੀਂ ਰਿਹਾ।
ਠੀਕ ਹੈ, ਠੀਕ।
ਹਾਂਜੀ, ਤੇ ਇਹ ਸਭ ਤੋਂ ਮੰਜ਼ਲ ਉਹ ਚੰਗੀ ਆ ਜਿਹੜੀ ਖੁਦੀ ਖਤਮ ਹੋ ਜਾਏ ਵਿੱਚੋਂ ਸਰੀਰ ਤੋਂ।
ਸਹੀ ਕਹੀ ਗੱਲ ਬਿਲਕੁਲ। ਹਾਂਜੀ,
ਫੇਰ ਕਹਿੰਦਾ ਉਸ ਤੋਂ ਬਾਅਦ ਕਹਿੰਦਾ ਜੀ ਹੁਣ ਮੈਂ ਘੁਲਣਾ ਬੰਦ ਕਰਦਾ।
ਬੰਦ ਕਰ। ਧੰਨਵਾਦ ਜੀ ਮਾਤਾ ਜੀ ਤੁਹਾਡਾ ਵੀ ਜੀ ਜਾਣਕਾਰੀ ਦੇਣ ਲਈ, ਤੇ ਬਹੁਤ ਚੰਗਾ ਲੱਗਾ।